ਕਿ ਸਮਝ ਨਹੀਂ ਆਉਂਦੀ ਪੰਜਾਬ ਵਿੱਚ ਕੁਝ ਬੇਸਮਝੇ ਆਪਣਿਆਂ 'ਤੇ ਹੀ ਕਰਦੇ ਨੇ ਹਵਾ ਖੋਰੀ ਕਾਸ ਤੋਂ। ਜਿਸ ਰੌਸ਼ਨੀ ਨਾਲ ਉਹਨਾਂ ਦੇ ਘਰ ਦੇ ਉੱਤੇ ਚਾਨਣ ਹੋਣਾ, ਉਸੇ ਚਾਨਣ ਵਿੱਚ ਕਰਦੇ ਨੇ ਮੋਹਰੀ ਕਾਸ ਤੋਂ, ਉਸੇ ਚਾਨਣ ਵਿੱਚ ਕਰਦੇ ਨੇ ਮੋਹਰੀ ਕਾਸ ਤੋਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਜਿਸ ਰੌਸ਼ਨੀ ਨਾਲ ਘਰ ਵਿੱਚ ਚਾਨਣ ਹੋਣਾ, ਆਲੇ ਦੁਆਲੇ ਚਾਨਣ ਹੋਣਾ, ਉਸ ਵਿੱਚ ਮੋਰੀ ਨਹੀਂ ਕਰਨੀ ਚਾਹੀਦੀ। ਇਹ ਗੱਲ ਮੈਂ ਇਸ ਕਰਕੇ ਆਖ ਰਿਹਾ ਕਿਉਂਕਿ ਹੁਣ ਇੱਕ ਤਾਜ਼ਾ ਖਬਰ ਜਿਹੜੀ ਸਾਡੇ ਤੱਕ ਪਹੁੰਚੀ ਹੈ, ਉਹ balachour ਦੇ ਸਿਵਲ ਹਸਪੀਟਲ ਤੋਂ ਪਹੁੰਚੀ ਹੈ। ਕਿਹਾ ਜਾਂਦਾ ਹੈ ਕਿ ਜਿਹੜੇ ਡਾਕਟਰ ਨੇ ਉਹ ਦੂਜਾ ਰੱਬ ਹੁੰਦੇ ਨੇ ਅਤੇ ਹਸਪਤਾਲਾਂ ਵਿੱਚ ਜਿਹੜੇ ਮਰੀਜ਼ ਹੁੰਦੇ ਆ ਉਹਨਾਂ ਨੂੰ ਪਨਾਹ ਮਿਲਦੀ ਹੈ, ਉਹਨਾਂ ਦੀ ਤਬੀਅਤ ਨੂੰ ਤੰਦਰੁਸਤ ਕੀਤਾ ਜਾਂਦਾ ਹੈ। ਲੇਕਿਨ ਜੇ ਅਸੀਂ ਕਹਿ ਦਈਏ ਕਿ ਹਸਪਤਾਲ ਦੇ ਉੱਤੇ ਹੀ ਹਮਲਾ ਹੋ ਗਿਆ, ਹਸਪਤਾਲ 'ਚ ਆ ਕੇ ਕੁਝ ਸ਼ਰਾਰਤੀ ਬੰਦਿਆਂ ਨੇ, ਕੁਝ ਗੁੰਡਾਗਰਦੀ ਕਰਨ ਵਾਲਿਆਂ ਨੇ ਹਮਲਾ ਕਰ ਦਿੱਤਾ, ਤਾਂ ਸਾਰੀ ਸਿਹਤ ਪ੍ਰਣਾਲੀ ਦੇ ਉੱਤੇ ਵੱਡੇ ਸਵਾਲ ਖੜ੍ਹੇ ਹੋ ਜਾਂਦੇ ਨੇ। ਦੱਸ ਦਈਏ ਕਿ ਪਿਛਲੇ ਦਿਨੀ balachour ਵਿੱਚ ਮਾਮਲਾ ਸਾਹਮਣੇ ਆਇਆ ਕਿ ਦੋ ਧਿਰਾਂ ਪਹਿਲਾਂ ਆਪਸ ਵਿੱਚ ਉਹਨਾਂ ਵਿੱਚ ਝੜਪ ਹੋ ਜਾਂਦੀ ਹੈ। ਇੱਕ ਧਿਰ ਦਾ ਪਹਿਲਾਂ ਇਲਾਜ ਕਰ ਦਿੱਤਾ ਜਾਂਦਾ ਹੈ, ਜਦੋਂ ਦੂਜੀ ਧਿਰ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਤਾਂ ਪਹਿਲੀ ਧਿਰ ਹੋਰ ਬੰਦੇ ਬੁਲਾ ਕੇ ਉਹਨਾਂ 'ਤੇ ਹਮਲਾ ਕਰ ਦਿੰਦੀ ਹੈ ਔਰ ਹਸਪਤਾਲ ਦੇ ਅੰਦਰ ਤਣਾਅ ਵਾਲੀ ਸਥਿਤੀ ਬਣ ਜਾਂਦੀ ਹੈ। ਮੀਡੀਆ ਕਰਮੀਆਂ ਨੇ ਸੀਨੀਅਰ ਮੈਡੀਕਲ ਆਫੀਸਰ ਕੁਲਵਿੰਦਰ ਮਾਨ ਜੀ ਨਾਲ ਗੱਲਬਾਤ ਕੀਤੀ। ਕੁਲਵਿੰਦਰ ਮਾਨ ਹੋਣਾ ਬਾਰੇ ਦੱਸੀਏ ਤਾਂ ਬਹੁਤ ਨੇਕ ਦਿਲ ਇਨਸਾਨ ਨੇ ਔਰ ਮਰੀਜ਼ਾਂ ਦਾ ਇਲਾਜ ਬੜੇ ਹੀ ਡੂੰਘਾਈ ਨਾਲ, ਬੜੇ ਹੀ ਸਮਝਦਾਰੀ ਨਾਲ ਕਰਦੇ ਆ ਔਰ ਮਰੀਜ਼ਾਂ ਦੇ ਲਈ ਉਹਨਾਂ ਦੇ ਮਨ ਵਿੱਚ ਇੱਕ ਦਇਆ ਦੀ ਭਾਵਨਾ ਵੀ ਹੁੰਦੀ ਹੈ, ਇੱਕ ਭਾਈਚਾਰਕ ਭਾਵਨਾ ਵੀ ਹੁੰਦੀ ਹੈ। ਕੁਲਵਿੰਦਰ ਮਾਨ ਹੋਣਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪਹਿਲਾਂ ਵੀ ਅਸੀਂ ਲਿਖ ਕੇ ਦੇ ਚੁੱਕੇ ਹਾਂ ਕਿ ਸਾਨੂੰ ਹਸਪਤਾਲ ਦੇ ਅੰਦਰ ਚੌਂਕੀ ਚਾਹੀਦੀ ਹੈ, ਲੇਕਿਨ ਵੱਡੇ ਸਵਾਲ ਇਹੀ ਨੇ ਕਿ ਜਿਸ ਦਿਨ ਹਮਲਾ ਹੋਇਆ ਉਸ ਦਿਨ ਜਿਹੜੇ ਡਾਕਟਰ ਨੇ ਉਹ ਮਰੀਜ਼ਾਂ ਦੇ ਇਲਾਜ ਕਰ ਰਹੇ ਸਨ। ਡਾਕਟਰ ਨੂੰ ਤਾਂ ਨਹੀਂ ਪਤਾ ਨਾ ਕਿ ਕੌਣ ਕਿਹਦੇ ਨਾਲ ਲੜਿਆ, ਕੌਣ ਕਿਸੇ ਨਾਲ ਕਾਹਲੇ ਲੜਿਆ, ਪਿੱਛੇ ਲੜਾਈ ਕੀ ਹੈ। ਡਾਕਟਰ ਤਾਂ ਆਪਣਾ ਕਰਮ ਕਰ ਰਹੇ ਸਨ, ਜਿਹੜੇ ਫੱਟੜ ਸਨ ਉਹਨਾਂ ਦਾ ਇਲਾਜ ਕਰ ਰਹੇ ਸਨ। ਉੱਥੇ ਜਦੋਂ ਆ ਕੇ ਗੁੰਡਾਗਰਦੀ ਕਰਨ ਵਾਲੇ ਧਾਵਾ ਬੋਲ ਦਿੰਦੇ ਆ ਤਾਂ ਡਾਕਟਰਾਂ ਦੀ ਜਿਹੜੀ ਸੁਰੱਖਿਆ ਆ ਉਹ ਵੀ ਖਤਰੇ 'ਚ ਪੈ ਜਾਂਦੀ ਹੈ। ਔਰ ਜਿਹੜੇ ਡਾਕਟਰ ਮੌਕੇ 'ਤੇ ਮੌਜੂਦ ਹੁੰਦੇ ਆ ਉਹ ਸੀਨੀਅਰ ਮੈਡੀਕਲ ਅਫਸਰ ਕੁਲਵਿੰਦਰ ਮਾਨ ਉਹਨਾਂ ਨੂੰ ਕਾਲ ਕਰਦੇ ਆ, ਉਹ ਉਸੇ ਵੇਲੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਔਰ ਆਪਣੇ ਜਿਹੜੇ ਬਾਕੀ ਡਾਕਟਰ ਨੇ ਉਹਨਾਂ ਨੂੰ ਹਦਾਇਤ ਵੀ ਦਿੰਦੇ ਆ ਕਿ ਤੁਸੀਂ ਆਪਣਾ ਬਚਾਅ ਜ਼ਰੂਰ ਕਰੋ ਤੇ ਡਾਕਟਰ ਤੇ ਨਰਸਿਸ ਕਮਰੇ 'ਚ ਆਪਣੇ ਆਪ ਨੂੰ ਕੁੰਡੀ ਲਾ ਕੇ ਆਪਣਾ ਬਚਾਅ ਕਰਦੇ। ਹਾਲਤ ਇਸ ਤਰੀਕੇ ਵਿਗੜ ਜਾਂਦੇ ਆ ਔਰ ਡਾਕਟਰ ਕੁਲਵਿੰਦਰ ਮਾਨ ਪਹੁੰਚਦੇ ਵੀ ਆ। ਤਾਂ ਵੱਡੇ ਸਵਾਲ ਇਹੀ ਨੇ, ਸਿਸਟਮ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ। ਇਸ ਸਿਸਟਮ ਦੇ ਮੂੰਹ ਤੇ ਚਪੇੜ ਹੈ ਕਿ ਜਿਹੜਾ ਹਸਪੀਟਲ ਜਿੱਥੇ ਮਰੀਜ਼ਾਂ ਨੂੰ ਇਲਾਜ ਮਿਲਦਾ, ਉੱਥੇ ਹੁਣ ਡਾਕਟਰਾਂ ਦੀ ਸੁਰੱਖਿਆ ਜਿਹੜੀ ਹੈ ਉਹ ਵੀ ਖਤਰੇ ਵਿੱਚ ਹੈ। ਬਾਕੀ ਹੋਰ ਮੌਕੇ ਤੇ ਕੀ ਕੀ ਹੋਇਆ ਆਪਾਂ ਜਾਣਦੇ ਹਾਂ ਸੀਨੀਅਰ ਮੈਡੀਕਲ ਅਫਸਰ ਕੁਲਵਿੰਦਰ ਮਾਨ ਹੋਣਾ ਤੋਂ।
ਸਾਹਿਬ, ਇੱਕ ਰਾਤ ਜਿਹੜਾ ਮਾਮਲਾ ਸਾਹਮਣੇ ਆਇਆ ਸੀਗਾ, ਸੁਰੱਖਿਆ ਜਿਹੜੀ ਹੈਗੀ ਆ ਹਸਪਤਾਲ ਦੀ ਬਿਲਕੁਲ ਨਹੀਂ ਰਹੀ ਆ। ਹਮਲਾਵਰ ਆਏ ਔਰ ਆਪਰੇਸ਼ਨ ਥੀਏਟਰ ਜਿਹੜਾ ਹੈਗਾ ਐਮਰਜੈਂਸੀ 'ਚ, ਉਹਦੇ ਵਿੱਚ ਆ ਕੇ ਹਮਲਾ ਕੀਤਾ ਮਰੀਜ਼ਾਂ ਦੇ ਉੱਤੇ। ਕੀ ਕਹਿਣਾ ਚਾਹੁੰਦੇ ਜੀ?
ਸਰ ਜੀ, ਕੱਲ੍ਹ ਰਾਤੀ 9:30 ਵਜੇ ਦੇ ਕਰੀਬ ਪਿੰਡ ਨੀਲੇਵਾਲ ਦੇ ਦੋ ਪਾਰਟੀਆਂ ਆਈਆਂ ਸੀਗੀਆਂ। ਇੱਕ ਪਾਰਟੀ ਪਹਿਲਾਂ ਆਈ ਲੜਾਈ ਵਾਲੀ, ਦੂਸਰੀ ਪਾਰਟੀ ਉਹ ਤੋਂ ਬਾਅਦ 'ਚ ਆਈ ਹੈ। ਪਹਿਲੀ ਪਾਰਟੀ ਦਾ ਇਲਾਜ ਹੋ ਚੁੱਕਿਆ ਸੀ। ਜਦੋਂ ਦੂਜੀ ਪਾਰਟੀ ਦਾ ਇਲਾਜ ਆਪਰੇਸ਼ਨ ਥੀਏਟਰ ਚੱਲਦਾ ਸੀ ਤਾਂ ਪਹਿਲੀ ਪਾਰਟੀ ਦੇ ਕੁਛ ਹਮਲਾਵਰਾਂ, ਉਹਨਾਂ ਦੇ ਜਿਹੜੇ ਫਾਇਰ ਕੀਤੇ ਹੋ ਗਏ, ਉਹਨਾਂ ਨੇ ਆ ਕੇ ਦੂਸਰੀ ਪਾਰਟੀ 'ਤੇ ਹਮਲਾ ਕਰ ਦਿੱਤਾ। ਇਹਦੇ ਸੰਬੰਧ 'ਚ ਮੈਂ ਪਹਿਲਾਂ ਵੀ ਸਰਕਾਰ ਨੂੰ, ਐਸਐਸਪੀ ਸਾਹਿਬ ਨੂੰ ਅਤੇ ਡੀਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੇ ਐਸਡੀਐਚ balachour ਵਿਖੇ police ਚੌਂਕੀ ਪੱਕੇ ਤੌਰ 'ਤੇ ਬਣਾ ਦਿੱਤੀ ਜਾਵੇ, ਦੋ ਮੁਲਾਜ਼ਮ ਜਿਹੜੇ ਸਪੈਸ਼ਲੀ ਰਾਤ ਦੀ ਡਿਊਟੀ 'ਤੇ ਕੋਈ ਸੁਰੱਖਿਅਤ ਨਹੀਂ ਹੁੰਦਾ, ਲਗਾ ਦਿੱਤੀ ਜਾਵੇ, ਪਰ ਹਾਲੇ ਤੱਕ ਕੋਈ ਇਸ ਸੰਬੰਧੀ ਕਾਰਵਾਈ ਨਹੀਂ ਕੀਤੀ ਗਈ।
ਇਹ ਵੀ ਪਤਾ ਲੱਗਿਆ ਕਿ ਜਿਹੜੇ ਮਰੀਜ਼ਾਂ ਦਾ ਇਲਾਜ ਚੱਲ ਰਿਹਾ ਸੀ, ਉਸ ਵੇਲੇ ਜਿਸ ਵੇਲੇ ਹਮਲਾ ਹੋਇਆ ਤਾਂ ਡਾਕਟਰ ਅਤੇ ਸਟਾਫ ਜਿਹੜਾ ਨਰਸ ਸੀਗੀਆਂ, ਉਹਨਾਂ ਨੇ ਆਪਣੀ ਜਾਨ ਬਚਾਈ ਆ ਕਮਰੇ 'ਚ ਬੰਦ ਹੋ ਕੇ।
20 ਤੋਂ 25 ਬੰਦੇ ਆਏ ਸੀਗੇ ਜੀ। ਡਾਕਟਰ ਸਾਹਿਬ ਦਾ ਫੋਨ ਆਇਆ ਵੀ ਇਹ ਆਪਸ 'ਚ ਇਹਨਾਂ ਦੀ ਲੜਾਈ ਹੋ ਗਈ ਹੈ, ਤੁਸੀਂ ਫਟਾਫਟ ਆ ਜਾਓ ਅਤੇ ਫੋਨ ਕਰੋ। ਅਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਸੇਫ ਰੱਖੋ ਤਾਂ ਕਿ ਤੁਹਾਡੇ 'ਤੇ ਨਾ ਕੋਈ ਹਮਲਾ ਕਰ ਦੇਵੇ। ਡਾਕਟਰ ਸਾਹਿਬ ਨੇ ਆਪਣੇ ਕਮਰੇ 'ਚ 25 ਨੰਬਰ 'ਚ ਕੁੰਡੀ ਲਾ ਕੇ ਜਾਨ ਬਚਾਈ ਹੈ ਅਤੇ ਸਟਾਫ ਨਰਸ ਜਿਹੜੀ ਡਿਊਟੀ ਸੀ ਉਹਨੇ 24 ਨੰਬਰ 'ਚ ਕੁੰਡੀ ਲਾ ਕੇ ਜਾਨ ਬਚਾਈ।
ਜਿਹੜੇ ਉਹਨਾਂ ਦੇ ਜਿਨ੍ਹਾਂ 'ਤੇ ਹਮਲਾ ਹੋਇਆ, ਉਹਨਾਂ ਦੀ ਹਾਲਾਤ ਕਿੱਦਾਂ ਹੈ ਜੀ? ਉਹ ਕਿੱਥੇ ਹੁਣ ਇਸ ਵੇਲੇ ਜੇਰੇ ਇਲਾਜ ਕਿੱਥੇ ਹੈ?
ਉਹ ਜੇਰੇ ਇਲਾਜ ਅਸੀਂ ਉਹਨਾਂ ਦਾ ਪਰਚਾ ਕੱਟ ਕੇ, ਸਟਿਚਿੰਗ ਕਰਕੇ, ਡਰੈਸਿੰਗ ਕਰਕੇ ਅਸੀਂ police ਵਾਲਿਆਂ ਦੇ ਕਹਿਣ 'ਤੇ ਵੀ ਅਤੇ ਆਪਣੇ ਵੱਲੋਂ ਵੀ ਇੱਕ ਦੋ ਪਾਰਟੀਆਂ ਫਿਰ ਨਾ ਦੁਬਾਰਾ ਆਪਸ 'ਚ ਲੜ ਜਾਣ, ਉਹਨਾਂ ਨੂੰ ਸਿਵਲ ਹਸਪਤਾਲ nawanshahr ਰੈਫਰ ਕੀਤਾ ਸੀ ਤਾਂ ਕਿ ਉੱਥੇ ਸੇਫਟੀ ਰਹੇ ਅਤੇ ਜਿਹੜੇ ਐਕਸਰੇ ਅਤੇ ਔਰਥੋ ਓਪੀਨੀਅਨ ਹੈ ਉਹ balachour ਹੀ ਅੱਜ ਹੋਣੀ ਹੈ।
ਅਤੇ ਇਹ ਵੀ ਪਤਾ ਲੱਗਿਆ ਕਿ ਜਿਹੜਾ nawanshahr ਦੇ ਵਿੱਚ ਉਹਨਾਂ ਨੂੰ ਦਾਖਲ ਨਹੀਂ ਕਰ ਰਹੇ ਸੀ।
ਹਾਂਜੀ, ਅਸੀਂ 1 ਵਜੇ ਰੈਫਰ ਕਰਤੇ ਸੀ, ਪਰ ਉੱਥੇ EMO ਸਾਹਿਬ ਕਹਿੰਦੇ ਅਸੀਂ ਕਰ ਨਹੀਂ ਸਕਦੇ। ਫਿਰ ਉਹਨਾਂ ਦੇ ਉੱਚ ਅਧਿਕਾਰੀ ਆ ਜਿਹੜੇ, ਉਹ ਵੀ ਕਹਿੰਦੇ ਜੀ balachour ਦਾ ਕੇਸ ਹੈ, ਕੰਟਰੋਵਰਸ਼ੀਅਲ ਕੇਸ ਹੈ, ਤੁਸੀਂ ਵਾਪਸ ਲੈ ਜਾਓ, ਅਸੀਂ ਨਹੀਂ ਕਰਨਾ। ਫਿਰ ਅਲਟੀਮੇਟਲੀ CS ਸਾਹਿਬ ਨੂੰ ਕਿਹਾ, ਉਹ ਕਹਿੰਦੇ ਮੈਂ ਕਰਵਾਉਣਾ, ਅਤੇ ਬੜੀ ਜੱਦੋ ਜਹਿਦ ਨਾਲ 3 ਤੋਂ 4 ਵਜੇ ਦੇ ਵਿੱਚ ਮਰੀਜ਼ ਫਿਰ ਐਡਮਿਟ ਕੀਤਾ ਉਹਨਾਂ ਨੇ।
ਕੀ ਲੱਗਦਾ ਸਰ, ਪਿਛਲੇ ਵੀ ਗੱਲ ਕਰੀਏ, 2 ਮਹੀਨੇ ਪਹਿਲਾਂ ਤੁਸੀਂ ਵੀ ਹੈਲਥ ਡਿਪਾਰਟਮੈਂਟ ਨੂੰ ਇੱਕ ਚਿੱਠੀ ਵੀ ਲਿਖੀ ਸੀਗੀ ਅਤੇ ਤੁਸੀਂ ਮਿਨਿਸਟਰ ਨੂੰ ਵੀ ਕਿਹਾ ਸੀਗਾ ਕਿ ਸੁਰੱਖਿਆ ਨੂੰ ਲੈ ਕੇ ਸਾਡੇ ਅਰੇਂਜਮੈਂਟ ਕੀਤੇ ਜਾਣ, ਅਤੇ ਪਰ ਹਜੇ ਤੱਕ ਵੀ ਦੇਖਣ ਵਿੱਚ ਆਇਆ ਕਿ ਸੁਰੱਖਿਆ ਦੇ ਕੋਈ ਅਰੇਂਜਮੈਂਟ ਨਹੀਂ ਹੈਗੇ।
ਦੇਖੋ ਜੀ, ਸਾਡੇ ਡਾਕਟਰਸ 'ਤੇ, ਹੋਸਪਿਟਲ ਦੀ ਬਿਲਡਿੰਗਸ 'ਤੇ ਬਹੁਤ ਇਹ ਪਿਛਲੇ ਦਿਨਾਂ 'ਚ ਪਹਿਲਾਂ ਡੇਰਾਬੱਸੀ, ਫਿਰ ਗੁਰਦਾਸਪੁਰ ਅਤੇ ਰਾਤੀ balachour ਉਹਨਾਂ ਨੇ ਹਮਲਾਵਰਾਂ ਨੇ ਹਮਲਾ ਕੀਤਾ। ਅਤੇ ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਸਿਵਲ ਹਸਪਤਾਲ balachour ਵਿਖੇ ਨੇ ਪੱਕੀ ਚੌਂਕੀ ਤੈਨਾਤ ਕਰ ਦਿੱਤੀ ਜਾਵੇ ਤਾਂ ਕਿ ਜਿਹੜੇ ਸਾਡੇ ਸਟਾਫ ਮੈਂਬਰ ਆ ਅਤੇ ਡਿਊਟੀ ਦੇ ਦੌਰਾਨ ਜਿਹੜੇ ਮਰੀਜ਼ ਆ ਉਹ ਸੇਫ ਰਹਿਣ।
ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਡਾਕਟਰ ਸਾਹਿਬ ਨਾਲ ਵੀ ਛੇੜਛਾੜ ਦਾ ਮਾਮਲਾ ਆਇਆ ਸੀਗਾ, ਵੀ ਉਸ ਤੋਂ ਬਾਅਦ ਇੱਕ ਲੜਾਈ ਦੇ ਮਾਮਲੇ ਦੇ ਵਿੱਚ ਵੀ ਇਸੇ ਜਗ੍ਹਾ 'ਤੇ ਆ ਕੇ ਕੁੱਟਮਾਰ ਹੋਈ ਸੀ।
ਕੀ police ਪ੍ਰਸ਼ਾਸਨ ਇਸ ਵੇਲੇ ਧਿਆਨ ਨਹੀਂ ਦੇ ਰਿਹਾ, ਕੀ ਕਰ ਰਿਹਾ ਜੀ?
ਉਸ ਵੇਲੇ ਵੀ ਜਦੋਂ ਲੇਡੀ ਡਾਕਟਰ ਨਾਲ ਕਿਸੇ ਨੇ ਬਦਤਮੀਜ਼ੀ ਕੀਤੀ ਸੀ, ਕੋਰਟ ਸੈਂਟਰ ਦਾ ਪੇਸ਼ੈਂਟ ਸੀਗਾ, ਉਹਨੇ ਆ ਕੇ ਮਿਸਬਿਹੇਵ ਕੀਤਾ ਇੱਕ ਵਾਰੀ, ਦੋ ਵਾਰੀ, ਇੱਕ ਵਾਰੀ ਉਹਨੂੰ ਸਮਝਾਤਾ ਮਾਨਯੋਗ ਐਸਐਚਓ ਸਾਹਿਬ ਨੇ। ਉਹ ਤੋਂ ਬਾਅਦ ਫਿਰ ਦੁਬਾਰਾ ਅਸੀਂ ਫਿਰ ਪਰਚਾ ਹੀ ਸਾਨੂੰ ਕਰਵਾਉਣਾ ਪਿਆ ਵੀ ਕਿਉਂਕਿ ਉਹ ਤੋਂ ਚਾਰਾ ਕੋਈ ਨਹੀਂ ਸੀ। ਅਤੇ ਜਿਹੜਾ ਦੂਸਰਾ ਕੇਸ ਸੀਗਾ, ਉਹ ਵੀ ਆ ਕੇ ਇੱਕ ਪਾਰਟੀ ਨੇ ਅੰਦਰ ਹੀ ਧੱਕਾ ਮੁੱਕੀ ਕੀਤੀ, ਲੜਾਈ ਕੀਤੀ। ਅਸੀਂ ਫੇਰ ਲਿਖਿਆ ਕਿ ਸਾਨੂੰ ਜੀ ਇੱਥੇ ਸਿਕਿਉਰਿਟੀ ਅਰੇਂਜਮੈਂਟ ਕਰ ਦਿੱਤਾ ਜਾਵੇ, ਪਰ ਹਾਲੇ ਤੱਕ ਕੋਈ ਕੀਤਾ ਨਹੀਂ ਗਿਆ।
ਵੱਖ-ਵੱਖ ਸ਼ਹਿਰਾਂ ਦੇ ਵਿੱਚ ਡਾਕਟਰਾਂ ਦੇ ਉੱਤੇ ਹਮਲਾ ਵੀ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਮਰੀਜ਼ਾਂ ਦਾ ਇਲਾਜ ਸਵੇਰੇ ਵੇਲੇ, ਸ਼ਾਮ ਵੇਲੇ, ਰਾਤ ਵੇਲੇ ਆਪਣੇ ਮਨ ਦੀ ਸ਼ਾਂਤੀ ਨਾਲ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਸੇਫਟੀ ਹੋਵੇ। ਅਤੇ ਮੈਂ ਇਹੀ ਚਾਹੁੰਦਾ, ਉੱਚ ਅਧਿਕਾਰੀਆਂ ਤੋਂ, ਸਰਕਾਰ ਤੋਂ ਵੀ ਇਹੀ ਮੰਗ ਕਰਦਾ ਕਿ ਜਿਹੜੀ ਸਿਕਿਉਰਿਟੀ।
ਜੀ ਸਰ, ਜਿਹੜਾ ਪਰਸੋਂ ਇੱਕ ਹੋਸਪਿਟਲ ਦੇ ਵਿੱਚ ਝਗੜਾ ਹੋਇਆ ਸੀਗਾ ਅਤੇ ਨੀਲੇਵਾੜੇ ਵਿੱਚ ਵੀ ਝਗੜਾ ਹੋਇਆ ਸੀਗਾ, ਉਸ ਸੰਬੰਧੀ ਜਾਣਕਾਰੀ ਦਿਓ, ਕੀ ਮੈਟਰ ਕਿਆ ਸੀਗਾ?
ਇਹ 15 ਤਰੀਕ ਨੂੰ ਸ਼ਾਮ ਨੂੰ ਨੀਲੇਵਾੜਾ ਪਿੰਡ ਹੈਗਾ ਸਾਡੇ ਖਾਟਕੜ ਥਾਣੇ ਦੇ ਵਿੱਚ ਹੈਗਾ। ਉੱਥੇ ਦੋ ਪਰਿਵਾਰਾਂ ਦੇ ਵਿੱਚ ਨਾ ਰਸਤੇ ਨੂੰ ਲੈ ਕੇ ਥੋੜ੍ਹਾ ਝਗੜਾ ਹੋ ਗਿਆ ਸੀ, ਜਿਹਦੇ ਵਿੱਚ ਸੱਟਾਂ ਲੱਗਣ ਕਾਰਨ ਇੱਕ ਪਰਿਵਾਰ ਜਿਹੜਾ ਹੈਗਾ balachour ਆ ਕੇ ਹੋਸਪਿਟਲ ਐਡਮਿਟ ਹੋ ਗਿਆ ਸੀ। ਅਤੇ ਜਦੋਂ ਦੂਸਰਾ ਪਰਿਵਾਰ ਵੀ ਐਡਮਿਟ ਹੋਣ ਆਇਆ ਤਾਂ ਇਹਨਾਂ ਦਾ ਉੱਥੇ ਆਪਸ 'ਚ ਕਾਫੀ ਤਕਰਾਰਬਾਜ਼ੀ ਹੋ ਗਈ ਅਤੇ ਡਾਕਟਰ ਸਾਹਿਬ ਨਾਲ ਵੀ ਥੋੜ੍ਹਾ ਮਿਸਬੀਹੇਵ ਇਹਨਾਂ ਨੇ ਇੱਕ ਪਾਰਟੀ ਨੇ ਕਰਿਆ। ਅਤੇ ਜਦੋਂ ਸਾਡੇ SHO city ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਬੜੀ ਮੁਸਤੈਦੀ ਦਿਖਾਉਂਦੇ ਹੋਏ ਫੌਰਨ ਮਤਲਬ ਉੱਥੇ ਪਹੁੰਚ ਕੇ ਤਕਰਾਰਬਾਜ਼ੀ ਨੂੰ ਰੋਕਿਆ ਅਤੇ ਤਕਰਾਰਬਾਜ਼ੀ ਨੂੰ ਰੋਕਣ ਤੋਂ ਬਾਅਦ ਜਿਹੜੀ ਇੱਕ ਦੂਜੀ ਪਾਰਟੀ ਧਿਰ ਹੈਗੀ ਹੈ, ਉਹਨੂੰ ਡਾਕਟਰ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਨਵੇਂ ਸ਼ਹਿਰ ਹੋਸਪਿਟਲ ਦਾ ਜਿਹੜਾ ਰੈਫਰ ਕਰਾ ਤਾ। ਮਤਲਬ SHO ਦੀ ਸੂਝ-ਬੂਝ ਕਾਰਨ ਜਿਹੜਾ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀ, ਉਹ ਬਚਾਅ ਹੋ ਗਿਆ SHO ਦੀ ਸੂਝ-ਬੂਝ ਕਰਕੇ।
ਕੀ ਲੱਗਦਾ, ਆਮ ਦੇਖਣ ਵਿੱਚ ਆਇਆ ਕਿ ਲੜਾਈ ਝਗੜੇ ਵੱਧ ਗਏ ਆ, ਪਰ police, ਤੁਸੀਂ ਦੱਸਿਆ ਕਿ police ਨੇ ਮੁਸਤੈਦੀ ਦਿਖਾਉਂਦੇ ਹੋਏ ਉਹਨਾਂ ਨੂੰ nawanshahr ਰੈਫਰ ਕਰ ਦਿੱਤਾ ਗਿਆ ਤਾਂ ਜੋ ਇੱਥੇ ਕੋਈ ਉਹਨਾਂ ਨੂੰ ਖਤਰਾ ਨਾ ਹੋਵੇ। ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪੇਸ਼ੈਂਸ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਰਹੇ ਨਹੀਂ ਹੈ, ਮਾੜੀ ਜਿਹੀ ਗੱਲ ਪਿੱਛੋਂ ਹੀ ਲੜਾਈ ਝਗੜਾ ਹੋ ਜਾਂਦਾ?
ਬਿਲਕੁਲ, ਪੇਸ਼ੈਂਸ ਦੀ ਕਮੀ ਹੀ ਹੈਗੀ ਹੈ। ਛੋਟੀਆਂ ਮੋਟੀਆਂ ਗੱਲਾਂ ਨੇ ਜਗ੍ਹਾ ਨੇ ਉੱਥੇ ਹੀ ਰਹਿ ਜਾਣਾ, ਠੀਕ ਹੈ ਨਾ? ਅਤੇ ਜਿੰਨਾ ਹੋ ਸਕੇ ਪੇਸ਼ੈਂਸ ਰੱਖਣੀ ਚਾਹੀਦੀ।
ਕੀ ਹੁਣ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਜੀ?
ਨਹੀਂ, ਹਾਲੇ ਅਰੈਸਟ ਨਹੀਂ ਪਈ ਹੈਗੀ, ਰੇਡਸ ਚੱਲ ਰਹੀਆਂ ਨੇ।